ਮੈਨੂੰ ਜੁੱਤੇ ਨਹੀਂ ਲੈ ਕੇ ਦਿੱਤੇ।
ਤੇ ਦੂਜੇ ਵੀ ਲਿਆ ਦਾਂਗੇ ਤੈਨੂੰ, ਦੂਜੇ ਕਿਉਂ ਨਹੀਂ ਲਿਆ ਕੇ ਦੇਣੇ? ਰੁੱਸੀ ਦਾ ਨਹੀਂ ਹੁੰਦਾ ਪੁੱਤ, ਦੂਜੇ ਵੀ ਤੈਨੂੰ ਲਿਆ ਦੂੰਗੀ। ਆ ਹੁਣ ਵਿਆਹ ਵੇਖਿਆ, ਫਿਰ ਤੈਨੂੰ ਹੋਰ ਜੋੜਾ ਇੱਕ ਲਿਆ ਕੇ ਦਊਂ, ਚੰਗਾ? ਰੁੱਸੀ ਦਾ ਨਹੀਂ ਹੁੰਦਾ। ਆਹੋ, ਰੁੱਸ ਰੁੱਸ ਨਹੀਂ ਐਵੇਂ ਬਈਦਾ ਹੁੰਦਾ। ਜਿੱਦਾਂ ਦਾਦੀ ਆਖੇ, ਮੰਮਾ ਆਖੇ, ਓਦਾਂ ਆਖੇ ਲੱਗੀਦਾ ਹੁੰਦਾ, ਚੰਗਾ? ਲਿਆ ਦੂੰ ਤੈਨੂੰ ਜੋੜਾ ਇੱਕ ਹੋਰ ਵਧੀਆ ਸੋਹਣਾ ਲਿਆ ਕੇ ਦਊਂ, ਇਹਦੋਂ ਵੀ ਸੋਹਣਾ, ਚੰਗਾ? ਰੁੱਸੀ ਦਾ ਨਹੀਂ ਹੁੰਦਾ। ਹਰ ਵੇਲੇ ਰੋਂਦਾ ਰਹਿਣਾ ਤੂੰ ਕਿਸੇ ਨਾ ਕਿਸੇ ਗੱਲ ਤੋਂ।
ਇਹਨੂੰ ਕੀ ਹੋਇਆ ਚਾਚੀ ਜੀ? ਇਹ ਰੋਣ ਡਿਆ ਵਾ?
ਇਹਨੂੰ ਕੀ ਹੋਣਾ ਈ, ਇਹਨੇ ਪਾਇਆ ਰੱਟਾ ਮੇਰੇ ਭਾ ਦਾ।
ਕਿਉਂ?
ਉਦੋਂ ਸੀ ਲੋਹੜੀ, ਤੇ ਲੋਹੜੀ ਤੇ ਮੰਗਦਾ ਸੀ ਇਹ ਚਾਈਨਾ ਡੋਰ।
ਅੱਛਾ।
ਤੇ ਇਹਨੂੰ ਮੈਂ ਕਿਹਾ ਵੀ ਅਸੀਂ ਨਹੀਂ ਲੈ ਕੇ ਦੇਣੀ, ਨਾ ਇਹਦੀ ਮੰਮੀ ਆਂਹਦੀ ਅਸੀਂ ਲੈ ਕੇ ਦੇਣੀ, ਨਾ ਮੈਂ ਵੀ ਇਹਨੂੰ ਡੱਕਿਆ ਵੀ ਨਹੀਂ ਪੁੱਤ ਲੈਣੀ, ਕਿੰਨੇ ਚਾਂਸ ਹੋਣ ਡਏ ਆ।
ਆਹੋ।
ਕਿੰਨੀਆਂ ਮੌਤਾਂ ਹੋ ਗਈਆਂ ਵਾ। ਹਾਂਜੀ। ਜਾਨਵਰ ਵਿਚਾਰੇ ਫਸ ਜਾਂਦੇ ਵਿੱਚ। ਹੁਣ ਇਹਨੂੰ ਮੈਂ ਕਿਹਾ ਵੀ ਤੈਨੂੰ ਮੈਂ ਸੋਹਣੀ ਜੁੱਤੀ ਲਿਆ ਕੇ ਦਵਾਂਗਾ, ਹੁਣ ਵਿਆਹ ਵਾ ਤੇ ਜੁੱਤੀ ਲਿਆ ਕੇ ਦਿੱਤੀ।
ਜੁੱਤੀ ਲਿਆ ਕੇ ਦਿੱਤੀ ਆ?
ਆਹ ਜੁੱਤੀ ਵੇਖ ਕਿੱਡੀ ਸੋਹਣੀ ਜੁੱਤੀ ਲਿਆ ਕੇ ਦਿੱਤੀ ਓ। ਹਾਂਜੀ। ਤੇ ਅਜੇ ਵੀ ਇਹ ਰੁੱਸ ਰੁੱਸ ਬਹਿੰਦਾ ਈ, ਜੁੱਤੀ ਦੀ ਚੰਗੀ ਆ।
ਆਹੋ, ਤੇ ਪੁੱਤ ਆ ਵੀ ਕਿੱਡੀ ਸੋਹਣੀ ਜੁੱਤੀ।
ਮੈਂ ਚਾਈਨਾ ਡੋਰ ਲੈਣੀ ਆ।
ਚੱਲ ਹੋਰ ਲਿਆ ਦਾਂ।
ਚਾਈਨਾ ਡੋਰ ਨਹੀਂ ਲਈਦੀ ਪੁੱਤ, ਚਾਈਨਾ ਡੋਰ ਥੋੜੀ ਲਈਦੀ ਆ।
ਮੈਂ ਲੈਣੀ ਆ।
ਨਹੀਂ, ਨਹੀਂ, ਚਾਈਨਾ ਡੋਰ ਨਹੀਂ ਲੈਣੀ।
ਮੈਂ ਲੈਣੀ ਆ।
ਏਦਾਂ ਕਰਦਾ ਈ, ਸਤਾਉਂਦਾ ਈ ਮੈਨੂੰ, ਵੇਖ ਲਾ।
ਮੈਂ ਡੋਰ ਨਹੀਂ ਮੰਗਦਾ।
ਚੱਲ ਚੰਗਾ ਮੇਰਾ ਪੁੱਤ ਤੇ ਸਿਆਣਾ ਮੇਰਾ ਪੁੱਤ ਬੀਬਾ।
ਦਾਦੀ, ਇੱਕ ਜੁੱਤੀ ਹੋਰ ਲੈ ਕੇ ਦੋਗੇ?
ਹਾਂ, ਜੁੱਤੀ ਲੈ ਦੂੰਗੀ ਪੁੱਤ, ਜੁੱਤੀ ਤੈਨੂੰ ਮੈਂ ਲੈ ਦੂੰਗੀ ਤੇ ਚਾਈਨਾ ਡੋਰ ਦਾ ਨਹੀਂ ਨਾਂ ਲੈਣਾ, ਚੰਗਾ? ਹਾਂ, ਜੁੱਤੀ ਹੋਰ
ਪਤਾ ਨਾ ਪੁੱਤ ਕਿੰਨੇ ਆਪਣੇ ਹਨਾ ਕਿੰਨੇ ਨੁਕਸਾਨ ਹੋਏ ਆ ਚਾਈਨਾ ਡੋਰ ਦੇ ਨਾਲ, ਕਿੰਨੇ ਆਪਣੇ ਪਸ਼ੂ ਪੰਛੀ ਵੱਢੇ ਗਏ ਆ, ਕਿੰਨੇ ਬੰਦਿਆਂ ਦੇ ਐਕਸੀਡੈਂਟ ਹੋਏ, ਕਿੰਨੇ ਬੱਚੇ ਕੋਠੇ ਤੋਂ ਡਿੱਗੇ ਆ। ਤੇ ਮੇਰੇ ਪੁੱਤ ਨੇ ਡੋਰ ਨਹੀਂ ਮੰਗਣੀ। ਇਹਨੂੰ ਇੱਕ ਜੁੱਤੀ ਨਾ ਹੋਰ ਲੈ ਕੇ ਦਿਓ ਚਾਚੀ ਜੀ।
ਨਹੀਂ, ਲਿਆ ਦੂੰ, ਲਿਆ ਦੂੰ ਇੱਕ।
ਸਿਆਣਾ ਹੋ ਗਿਆ ਇਹ, ਹੁਣ ਨਹੀਂ ਇਹਨੇ ਡੋਰ ਮੰਗਣੀ।
ਹਾਂ, ਨਹੀਂ, ਲਿਆ ਦੇਣੀ ਜੁੱਤੀ ਅਸੀਂ ਵਧੀਆ ਲਿਆ ਕੇ ਦੇਣੀ ਹੋਰ ਇੱਕ।
ਕੱਪੜਾ ਲੱਤਾ ਜੋ ਮੰਗੋ ਉਹੀ, ਪਰ ਡੋਰ ਨਹੀਂ ਪੁੱਤ ਲਈਦੀ।
ਡੋਰ ਨਹੀਂ ਲੈਣੀ।
ਹਾਂ।